ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਦੇ ਇੱਕ ਨਿੱਜੀ ਸਕੂਲ ਨੂੰ ਬੰਬ ਨਾਲ ਉਡਾ ਦੇਣ ਦਾ ਧਮਕੀ ਈਮੇਲ ਮਿਲਣ ਦੇ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉੱਥੇ ਹੀ ਪੰਜਾਬ ਪੁਲਿਸ ਦੇ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਆਪਣੀ ਪੁਲਿਸ ਪਾਰਟੀ ਅਤੇ ਟੈਕਨੀਕਲ ਟੀਮ ਨਾਲ ਨਿੱਜੀ ਸਕੂਲ ਵਿੱਚ ਪਹੁੰਚੇ ਅਤੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਸਕੂਲ ਨੂੰ ਖਾਲੀ ਕਰਵਾਇਆ ਗਿਆ ਹੈ। ਡੀਐਸਪੀ ਸੁਖਜਿੰਦਰ ਸਿੰਘ ਥਾਪਰ ਨੇ ਦੱਸਿਆ ਕਿ ਸਕੂਲ ਵਾਲਿਆਂ ਨੇ ਉਹਨਾਂ ਨੂੰ ਸੂਚਨਾ ਦਿੱਤੀ ਸੀ ਕਿ ਉਹਨਾਂ ਨੂੰ ਈਮੇਲ ਮਿਲੀ ਹੈ ਕਿ ਸਕੂਲ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਉਸ ਤੋਂ ਬਾਅਦ ਇਲਾਕੇ ਵਿੱਚ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਫਿਲਹਾਲ ਕੋਈ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਅਤੇ ਜਲਦ ਹੀ ਤੱਥ ਸਾਹਮਣੇ ਆ ਜਾਣਗੇ।
ਮਤਲਬ ਇਸ ਤਰ੍ਹਾਂ ਸੀਗਾ, ਸਵੇਰੇ ਪਤਾ ਲੱਗਾ ਸੀਗਾ ਕਿ ਜਦੋਂ ਕੋਈ ਈਮੇਲ ਆਈ ਸੀਗੀ ਕਿ ਸਕੂਲ ਨੂੰ ਧਮਕੀ ਭਰੀ ਈਮੇਲ ਆਈ ਸੀ, ਉਸੇ ਸੰਬੰਧ ਦੇ ਵਿੱਚ ਆਪਾਂ ਇੱਥੇ ਆਏ ਹੈਗੇ ਹਾਂ। ਸਾਡੀ ਉਹ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪਣੇ ਐਸਐਚਓ ਔਰ ਇੰਸਪੈਕਟਰ ਆਪਰੇਸ਼ਨ ਨੇ, ਘਾਤਕ ਟੀਮ ਨਾਲ ਆ, ਹੋਰ ਸਾਡੀ ਪੂਰੀ ਟੀਮ ਇੱਥੇ ਜਿਹੜੀ ਹੈ ਉਹ ਸਰਚ ਚੱਲ ਰਹੀ ਹੈ। ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਡਰਨ ਵਾਲੀ ਗੱਲ ਨਹੀਂ ਹੈਗੀ, ਫਿਰ ਵੀ ਆਪਾਂ ਨੂੰ ਬਰੀਕੀ ਨਾਲ ਘੋਖ ਰਹੇ ਹਾਂ। ਸਾਡਾ ਟੈਕਨੀਕਲ ਸੈੱਲ ਜਿਹੜਾ ਉਹਨੂੰ ਮੇਨਟੇਨ ਕਰ ਰਿਹਾ। ਦੇਖਦੇ ਹਾਂ, ਜੋ ਵੀ ਇਹ ਤੋਂ ਬਾਅਦ ਤੱਥ ਹੋਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you.